ਪੰਜਾਂ ਦਰਿਆਵਾਂ ਦੀ ਧਰਤੀ ਕੁੱਲ ਦੁਨੀਆ ਤੋਂ ਨਿਆਰੀ, ਗੁਰੂ ਪੀਰ ਯੋਧਿਆਂ ਨੇ ਇਸ ਦੀ ਕੀਤੀ ਹੈ ਰਖਵਾਰੀ। ਇੱਥੇ ਹੈ ਰੱਬ ਵਸਦਾ, ਤਾਂਹੀਓਂ ਲੋਕੀ ਕਹਿਣ ਨਿਆਰਾ। ਜੁਗੋ ਜੁਗ ਵਸਦਾ ਰਹੇ ਮੇਰਾ ਢਿੱਲਵਾਂ ਨਗਰ ਪਿਆਰਾ। ਜੁਗੋ ਜੁਗ ਵਸਦਾ ਰਹੇ ਮੇਰਾ ਢਿੱਲਵਾਂ ਨਗਰ ਪਿਆਰਾ। ਬਿਆਸਾ ਦੇ ਕੋਲ ਵਸੇ, ਬਿਆਸਾ ਦੇ ਕੋਲ ਵਸੇ, ਕਈਆਂ ਸਦੀਆਂ ਤੋਂ ਹੈ ਵਸਦਾ। ਦੁੱਖ ਸੁੱਖ ਵੀ ਕਈ ਆਏ, ਫਿਰ ਵੀ ਰਹਿੰਦਾ ਪਿੰਡ ਮੇਰਾ ਹੱਸਦਾ। ਕਈ ਚੜ੍ਹ ਕੇ ਹੜ੍ਹ ਆਏ, ਫਿਰ ਵੀ ਡੋਲਿਆ ਨਹੀਂ ਵਿਚਾਰਾ। ਜੁਗੋ ਜੁਗ ਵਸਦਾ ਰਹੇ ਮੇਰਾ ਢਿੱਲਵਾਂ ਨਗਰ ਪਿਆਰਾ। ਛੇਵੇਂ ਗੁਰਦਾਤੇ ਨੇ ਆਪਣੇ ਚਰਨ ਮੁਬਾਰਕ ਪਾਏ, ਕਈ ਸਿੱਖ ਯੋਧਿਆਂ ਨੂੰ ਇੱਥੇ ਲੈ ਸਤਿਗੁਰ ਜੀ ਆਏ। ਛੋਹ ਕੇ ਗੁਰ ਚਰਨਾਂ ਨੂੰ ਤਾਂਹੀਓਂ ਬਣਿਆ ਹੈ ਸਚਿਆਰਾ। ਜੁਗੋ ਜੁਗ ਵਸਦਾ ਰਹੇ ਮੇਰਾ ਢਿੱਲਵਾਂ ਨਗਰ ਪਿਆਰਾ। ਬ੍ਰਹਮ ਗਿਆਨੀ ਬਾਬਾ ਜੀ, ਬ੍ਰਹਮ ਗਿਆਨੀ ਬਾਬਾ ਜੀ ਆਪਣਾ ਪੁੱਤ ਵਿਆਹੁਣ ਆਇਆ। ਸਾਡੀ ਮਾਂ ਗੰਗਾ ਨੂੰ ਭਾਨੇ ਪੁੱਤਰ ਨੇ ਪਰਨਾਇਆ। ਜੋ ਕਿਲ੍ਹਾ ਕੋਟ ਬਣਿਆ ਹੈ ਸੀ ਉਹੀਓ ਗੁਰੂ ਦੁਆਰਾ। ਜੁਗੋ ਜੁਗ ਵਸਦਾ ਰਹੇ ਮੇਰਾ ਢਿੱਲਵਾਂ ਨਗਰ ਪਿਆਰਾ। ਦੋ ਫਕਰ ਅੱਲਾ ਦੇ, ਦੋ ਫਕਰ ਅੱਲਾ ਦੇ, ਜਿਨ੍ਹਾਂ ਮੇਰਾ ਪਿੰਡ ਵਸਾਇਆ। ਬ੍ਰਹਮਦਾਸ ਤੇ ਲੌਰੀ ਸ਼ਾਹ ਇੱਥੇ ਆਣ ਚੌਂਕੜਾ ਲਾਇਆ। ਸਰਦਾਰ ਜੋ ਢਿੱਲੋਂ ਸੀ, ਤਾਂ ਹੀ ਢਿੱਲਵਾਂ ਨਾਮ ਉਚਾਰਾ। ਜੁਗੋ ਜੁਗ ਵਸਦਾ ਰਹੇ, ਜੁਗੋ ਜੁਗ ਵਸਦਾ ਰਹੇ ਮੇਰਾ ਢਿੱਲਵਾਂ ਨਗਰ ਪਿਆਰਾ। ਕਈ ਸੰਤ ਸਾਧੂਆਂ ਨੇ ਇਸੇ ਨਗਰੀ ਨੂੰ ਹੈ ਚੁਣਿਆ, ਛੱਡ ਜਾਤਾਂ ਪਾਤਾਂ ਨੂੰ ਇੱਕੋ ਨਾਮ ਧਾਗੇ ਵਿੱਚ ਬੁਣਿਆ। ਪ੍ਰਤਾਪ ਸਿੰਘ ਬਾਬੇ, ਬਾਬੇ ਮਸਤਾਂ ਦਾ ਝਲਕਾਰਾ। ਜੁਗੋ ਜੁਗ ਵਸਦਾ ਰਹੇ ਮੇਰਾ ਢਿੱਲਵਾਂ ਨਗਰ ਪਿਆਰਾ।
ਇੱਥੇ ਮਲੰਗਾਂ ਨੇ ਹੈ ਸੀ ਮਸਤੀ ਬਹੁਤ ਮਨਾਈ, ਲਾਲ ਸ਼ਾਹ ਤੇ ਮੀਆਂ ਜੀ ਕਰ ਗਏ ਭਗਤੀ ਨਾਮ ਕਮਾਈ। ਬਾਬਾ ਕਸ਼ਮੀਰਾ ਸਿਉਂ ਜਿਨ੍ਹਾਂ ਵੰਡਿਆ ਭਗਤ ਭੰਡਾਰਾ, ਜੁਗੋ ਜੁਗ ਵਸਦਾ ਰਹੇ ਮੇਰਾ Dhilwan ਨਗਰ ਪਿਆਰਾ। ਜੁਗੋ ਜੁਗ ਵਸਦਾ ਰਹੇ ਮੇਰਾ Dhilwan ਨਗਰ ਪਿਆਰਾ। ਹਿੰਦੂ ਸਿੱਖ ਮੁਸਲਮ ਤੇ ਇੱਥੇ ਵੀਰ ਈਸਾਈ ਵਸਦੇ, ਛੱਡ ਕੱਟੜਤਾਈ ਨੂੰ ਮਜ਼ਹਬ ਜਨੂਨਾਂ ਵਿੱਚ ਨਹੀਂ ਫਸਦੇ। ਇੱਥੇ ਸੁੰਦਰ ਮਸੀਤ ਬਣੀ, ਇੱਥੇ ਸੁੰਦਰ ਮਸੀਤ ਬਣੀ, ਸੋਭਾ ਪਾਉਂਦਾ ਠਾਕੁਰ ਦੁਆਰਾ। ਜੁਗੋ ਜੁਗ ਵਸਦਾ ਰਹੇ ਮੇਰਾ Dhilwan ਨਗਰ ਪਿਆਰਾ। ਜੁਗੋ ਜੁਗ ਵਸਦਾ ਰਹੇ ਮੇਰਾ Dhilwan ਨਗਰ ਪਿਆਰਾ। ਪਿੰਡ ਮੇਰਾ ਸਵਰਗ ਜਿਹਾ, ਪਿੰਡ ਮੇਰਾ ਸਵਰਗ ਜਿਹਾ, ਜਿਸ ਦੇ ਵਰਗਾ ਨਹੀਂ ਕੋਈ ਡਿੱਠਾ। ਕੁੱਲ ਦੁਨੀਆ ਗਾਹ ਮਾਰੀ, ਇਸ ਦੇ ਵਰਗਾ ਨਹੀਂ ਕੋਈ ਮਿੱਠਾ। ਸੱਚ ਦਿਆਲ ਕਵੀਸ਼ਰ ਕਹੇ, ਇੱਥੇ ਵਸਦਾ ਭਾਈਚਾਰਾ, ਇੱਥੇ ਵਸਦਾ ਭਾਈਚਾਰਾ। ਜੁਗੋ ਜੁਗ ਵਸਦਾ ਰਹੇ ਮੇਰਾ Dhilwan ਨਗਰ ਪਿਆਰਾ। ਜੁਗੋ ਜੁਗ ਵਸਦਾ ਰਹੇ ਮੇਰਾ Dhilwan ਨਗਰ ਪਿਆਰਾ।